ਇਸ ਲਈ ਕੁਝ ਸਮੇਂ ਤੋਂ ਪਾਕਿਸਤਾਨ ਦੀ ISI ਦਲਸੀ ਜਿਹੜੀ ਹੈ ਉਹਨਾਂ ਦੇ ਇਰਾਦੇ ਇਹ ਹੈ ਕਿ ਭਈ ਪੰਜਾਬ ਦੇ ਵਿੱਚ ਕੋਈ ਹਲਾਤ ਗਲਤ ਪੈਦਾ ਕਰੀਏ ਕਿਥੇ ਲੋਕਾਂ ਦੀ ਦੁਰਸਤਤੀ ਨੂੰ ਖਰਾਬ ਕਰੀਏ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਬੰਦੇ ਜਿਹੜੇ ਪਾਕਿਸਤਾਨ ਤੋਂ ਡਰੋਨ ਰਾਹੀਂ ਸਮਾਨ ਲਿਜਾਣ ਦੇ ਹਿੱਸੇ ਉਥੇ ਪਾਕਿਸਤਾਨੀ ਸਮੱਗਲਰ ਨਾਲ ਇਹਨਾਂ ਦੇ ਟੱਚ ਨੇ ਇਹਨਾਂ ਨੂੰ ਗ੍ਰਫਤਾਰ ਕਰਕੇ ਇਹਨਾਂ પાસેથી 6 ਪਿਸਤਲ ਜੁੜੇ ਕੀ ਬਰਾਮਦ ਕੀਤੇ ਗਏ ਹਨ। ਹੋਰਲੀ ਪੁਛੀ ਗਈ ਪਰਸਪਰ ਅੱਜ ਸਾਹਮਣੇ ਆਈ ਹੈ ਕਿ ਇਹ ਪਾਕਿਸਤਾਨ ਦੇ ਰਾਣਾ ਤੇ ਸਿਕੰਦਰ ਦੋ ਆਈਐਸਆਈ ਦੇ ਕੰਮ ਕਰਨ ਤੇ ਕੰਮ ਕਰਨ ਵਾਲੇ ਸਮਗਲਰ ਨੇ ਜਿਹੜੇ ਕੀ ਹਥਿਆਰ ਪੰਜਾਬ ਦੇ ਵਿੱਚ ਪੱਤਗਰੰਦ ਦਾ ਕੰਮ ਕਰਦੇ ਆ। ਅਰੇ ਮਾਨਯੋਗ ਸੀਐਨ ਸਰ ਹਰੋਧ ਸਿੰਘ ਮਾਨ ਮਾਨਯੋਗ ਡੀਪੀ ਸਾਹਿਬ ਰਿਗੋਰਰ ਦਵਾਈ ਕੀ ਹੈ। ਇਨਾਰੇ ਦਿਸ਼ਾ ਨਿਰਦੇਸ਼ਾਂ ਦੇ ਤੋਹ ਸਾਹਿਬ ਜਿਹੜਾ ਕਿ ਆਰੀਅਨਸਾਂ ਦੇ ਖਿਲਾਫ ਲਗਾਤਾਰੀ ਕਾਰਵਾਈ ਸਾਡੀ ਚੱਲ ਰਹੀ ਹੈ ਦੇਖਣ ਚ ਆਇਆ ਹੈ ਕਿ ਪਿਛਲੇ ਕੁਝ ਸਮੇਂ ਤੋਂ ਪਾਕਿਸਤਾਨ ਦੀ আইএসਆਈ ਜਨਸੀ ਜਿਹੜੀ ਹੈ ਉਹਨਾਂ ਦੇ ਇਰਾਦੇ ਇਹ ਹੈ ਕਿ ਭਈ ਪੰਜਾਬ ਦੇ ਵਿੱਚ ਕੋਈ ਹਲਾਤ ਗਲਤ ਪੈਦਾ ਕਰੀਏ ਇਥੇ ਲੋਨਰ ਹਾਲਤ ਨੂੰ ਖਰਾਬ ਕਰੀਏ ਉਸੇ ਤਹਿਤ ਅਲਸੀਆਈ ਦੇ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਬੰਦੇ ਜਿਹੜੇ ਪਾਕਿਸਤਾਨ ਤੋਂ ਡਰੋਨਸ ਆਈ ਸਮਾਨ ਬਹੁਤ ਨੇ ਤੇ ਉਥੇ ਪਾਕਿਸਤਾਨੀ ਸਮਗਲ ਨਾਲ ਨੜੇ ਟੱਚ ਨੇ ਤੇ ਐਸਪੀ ਸਿਟੀ ਆਪਣੀ ਡਾਕਟਰ ਰਿਕਵਰਡਿੰਗ ਸੰਦੂ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ ਇਹਨਾਂ ਨੇ ਆਪਰੇਸ਼ਨ ਨੂੰ ਲੀਡ ਕਰਦੇ ਹੋਏ ਇਨਸਪੈਕਟਰ ਸੀਆਈਏ ਮਨਦੀਪ ਸਿੰਘ ਬੰਦਾਵਾ ਇਹਨਾਂ ਦੀ ਟੀਮ ਨੂੰ ਐਕਟੀਵੇਟ ਕੀਤਾ ਤੇ ਲਖਣਾਪੁਰ ਦੇ ਰਹਿਣ ਵਾਲੇ ਦੋ ਦੋਸ਼ੀ ਅਰਸ਼ਦੀਪ ਸਿੰਘ ਅਤੇ ਸੁਰਜ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ 6 ਪਿਸਤਲ ਜੁੜੇ ਕੇ ਬਰਾਬਰਤ ਕੀਤੇ ਗਏ ਆ ਇਹ ਜਿਹੜੇ 4 ਪਿਸਤਲ ਪੀਐਕਸ5 ਨੇ ਤੇ ਦੋ 4 ਪਿਸਤਲ ਲੋਕ ਪਿਸਤਲ ਨੇ 9ਐਮ ਤੇ ਦੋ ਪਿਸਤਲ 30 ਬੋਲ ਦੇ ਪੀਐਸ5 ਹੋਣੇ ਆ ਵਿਨਾਦੀ ਮੋੜਲੀ ਪੁਛਤ ਲਈ ਬਦਲ ਸਾਹਮਣੇ ਆਈ ਹੈ ਕਿ ਇਹ ਪਾਕਿਸਤਾਨ ਦੇ ਰਾਣਾ ਤੇ ਸਿਕੰਦਰ ਉਹ ਆਈਐਸਆਈ ਦੇ ਕੰਮ ਕਰਨ ਤੇ ਕੰਟਰੰਟ ਵਾਲੇ ਸਮਗਲਰ ਨੇ ਜਿਹੜੇ ਕਿ ਹਥਿਆਰ ਪੰਜਾਬ ਦੇ ਵਿੱਚ ਪੱਤਰ ਕਰਨ ਦਾ ਕੰਮ ਕਰਦੇ ਆ ਤੇ ਡਿਫਰੈਂਟ ਡਿਫਰੈਂਟ ਗੈਂਗਸਟਰਾਂ ਨੂੰ ਕੋਈ ਕੋਈ ਗਲਤ ਗਤੀਵਿਧੀਆਂ ਨੂੰ ਅੰਜਾਮ ਦੇਣ ਲਈ ਇਹ ਮਤਲਬ ਜਿਹੜੇ ਪਾਕ ਇੰਡੀਆ ਦੇ ਵਿੱਚ ਭਾਇਆ ਜਾ ਰਹੀ ਹੈ ਤੇ ਉਸੇ ਲੜੀ ਦੇ ਤਹਿਤ ਇਹਨਾਂ ਕੋਲਸ ਇਹ ਕਨਫਾਈਨਮੈਂਟ ਜਿਹੜੀ ਕਿ ਆਈ ਸੀਗੀ ਇਹਨਾਂ ਦੇ ਬੈਕਗਰਾਉਂਡ ਬਾਰੇ ਦੱਸ ਦਈਏ ਕਿ ਇੱਕ ਦੀ ਉਮਰ ਸੁਰਦਰ ਜੀ ਮਰਾ 28 ਸਾਲ ਹੈ ਤੇ ਅਰਸ਼ਦੀਪ ਦੀ 23 ਸਾਲ ਹੈ ਉਮੇ ਜਿਹੜੇ ਇਹ ਨੌਜਵਾਨ ਨੇ ਨਸ਼ਾ ਕਰੰਦੀ ਆਦੀ ਨੇ ਤੇ ਬਰੋ ਇਹ ਸੋਕੇ ਨੇ ਉਹਾਂ ਦੀ 8-8 ਕਿੱਲੇ ਜ਼ਮੀਨ ਹੈ ਤੇ ਇੱਕ ਜਿਹੜਾ ਇਹਨਾਂ ਜੋ ਮਠਾਈ ਦੀ ਦੁਕਾਨ ਵੀ ਪਿੰਡ ਲਖਣੇ ਕਰਦਾ ਹੈ ਤੇ ਬਟੇ ਪਾਕਿਸਤਾਨੀ ਸਮਗਲਰ ਨਾਲ ਵਟਸਐਪ ਦੇ ਰਾਹੀਂ ਚਲੇ ਵਿੱਚ ਆ ਕੇ ਪੈਸਿਆਂ ਦੇ ਲਾਲਚ ਕਰਕੇ ਉਹਨਾਂ ਦੇ ਨਕਾਵੇ ਚ ਆ ਕੇ ਇਹ ਕੰਮ ਦੇ ਵਿੱਚ ਪੈ ਗਏ ਆ ਤੇ ਇਹ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਿੰਨੇ ਕਨਸਾਈਨਮੈਂਟ ਜਿਹੜੀ ਕੀ ਨੁੰਵਾਈ ਸੀਗੀ ਡੋਨ ਰਾਈ ਨੇ ਹੋ ਗਿਆ ਨੇ ਗੜੇ ਗੜੇ ਬੰਦਿਆਂ ਨੂੰ ਕਿ ਇਹਨਾਂ ਨੇ ਡਿਸਟ੍ਰੀਬਿਊਟ ਕੀਤੀ ਹੈ ਉਸ ਤੇ ਸਾਡੀ ਡੇਰ ਟੈਕਨੀਕਲ ਟੀਮ ਉਹ ਵਰਕ ਕਰ ਰਹੀ ਹੈ ਤੇ ਇਹਨਾਂ ਦੀ ਪਹਨਚ ਕੀਤੀ ਜਾ ਰਹੀ ਹੈ ਦੇਖੋ ਇਹਨਾਂ ਦਾ ਬਾਰਡਰ ਲੱਗੇ ਪਿੰਦਾ ਇੱਕ ਹੋਰ ਐਂਟੀਟੀ ਸਾਨੂੰ ਫਿਕਰ ਹੋਈ ਹੈ ਜਿਹੜੇ ਕਿ ਇਹਨਾਂ ਦੇ ਬੈਕ ਲਿੰਕ ਦੇ ਵਿੱਚ ਸੀਗੀ ਜਿਹੜਾ ਕਿ ਇਸ ਟੈਪ ਨੂੰ ਮੈਨੇਜ ਕਰ ਰਹੀ ਸੀ ਉਹਦੇ ਤੇ ਵੀ ਸਾਡੀ ਟੀਮਾਂ ਵਰਕ ਕਰ ਰਹੀ ਹੈ ਉਹਨੂੰ ਵੀ ਜਲਦੀ ਅਰਸਤ ਕਰ ਲਿਆ ਜਾਏਗਾ ਤੇ ਇਹ ਅੱਗੇ ਗਾਂ ਕਿਨਾਂ ਤੈਨੂੰ ਸਪਲਾਈ ਕਰ ਰਹੇ ਸੀਗੇ ਇਹ ਇਹਨਾਂ ਦੇ ਫੋਨ ਦੀ ਫੋਰੈਂਸਿਕ ਐਨਲਿਸਿਸ ਵੀ ਹੋ ਰਹੀ ਹੈ ਇਹਨਾਂ ਦੀ ਇੰਟਰੋਗੇਸ਼ਨ ਵੀ ਹੋ ਰਹੀ ਹੈ ਉਹਦੇ ਤੋਂ ਇਹ ਗੱਲ ਸਾਰੀ ਪੂਰੇ ਨੈਟਵਰਕ ਦੀ ਜਿਹੜੇ ਸਾਨੂੰ ਕਲੂਜ਼ ਮਿਲੇ ਨੇ ਇਹ ਗਾਂ ਕਿਤੇ ਕਿਤੇ ਤੱਕ ਗਲਗਰੀ ਸਪਲਾਈ ਚੱਲ ਰਹੀ ਸੀ ਇਹ ਹੁਣ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਵੱਧ ਤੋਂ ਵੱਧ ਜਿਹੜਾ ਰਿਮਾਂਡ ਲਿਆ ਜਾਏਗਾ ਉਸ ਤੋਂ ਸਾਨੂੰ ਉਮੀਦ ਹੈ ਕਿ ਥੋੜੇ ਵੱਡੇ ਕਲਾਸੇ ਹੁੰਦੀ ਸਾਨੂੰ ਉਮੀਦ ਹੈ ਕਿ ਇਹ ਕਿੰਨੇ ਵੱਡੇ ਪੱਧਰ ਤੇ ਜਿਹੜਾ ਆਈਐਸਆਈ ਸਪੌਂਸਰਡ ਗਿਰੋ ਹੈ ਕੰਮ ਕਰਿਆ ਸੀ ਇਹਨਾਂ ਤੋਂ ਪਹਿਲਾਂ ਕੋਈ ਨਾ ਪਹਿਲਾਂ ਵੀ ਦਰਜ ਨਹੀਂ ਮਾਮਲੇ ਇਹਨਾਂ ਤੋਂ ਪਹਿਲਾਂ ਕੋਈ ਮਾਮਲੇ ਦਰਜ ਨਹੀਂ ਹੈ ਇਹ ਤੁਸੀਂ ਕਹਿ ਲਿਓ ਕਿ ਸਾਡੀ ਟੀਮ ਦੀ ਬੜੀ ਵੱਡੀ ਕਾਮਯਾਬੀ ਹੈ ਕਿ ਹੁਣ ਸਾਡੇ ਜਿਹੜੇ ਹੱਤ ਨੇ ਉਹਨਾਂ ਲੋਕਾਂ ਦੇ ਹੀ ਪੈਣ ਲੱਗ ਪਏ ਆ ਜਿਹੜੇ ਸੁਭ ਸੁਪੀਏ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਤੇ ਛੁਪ ਕੇ ਕੰਮ ਕਰਦੇ ਆ ਸਫੇਦ ਕੋਸ਼ੇ ਕੇ ਕੰਮ ਕਰਦੇ ਆ ਜਿਵੇਂ ਤੁਸੀਂ ਵੇਖਿਆ ਕਿ ਮਿਠਾਈ ਦੀ ਦੁਕਾਨ ਆ ਅਟ ਕਿਲੇ ਪਹਿਲੀ ਆ ਤੇ ਆਪਣਾ ਸੰਦੇग्ध ਦੇ ਘੇਰੇ ਤੋਂ ਨਿਸ਼ਕਪ ਦੇ ਘੇਰੇ ਤੋਂ ਬਾਹਰ ਹੁੰਦੇ ਆ ਛੁਪ ਕੇ ਰਹਿੰਦੇ ਨੇ ਇਹ ਉਹ ਜਿਹੜੇ ਡੂੰਘੇ ਜਿਹੜੇ ਡੀਪ ਕੋਰ ਨੈਟਵਰਕ ਹੈ ਉਹਨਾਂ ਦੇ ਵੀ ਸਾਡੀ ਟੀਮ ਜਿਹੜੀ ਹੈ ਉਹਨਾਂ ਨੂੰ ਨਿਕਾਲ-ਨਿਕਾਲ ਕੇ ਉਹਨਾਂ ਨੂੰ ਅਰੈਸਟ ਕਰਦੀ ਹੈ ਸਰ ਇਹਦੇ ਲਿੰਕ ਉਹ ਜਿਹੜਾ ਜਸੂਸ ਪੜਿਆ ਪਹਿਲੇ ਉਹਦੇ ਨਾਲ ਵੀ ਕੋਈ ਨਹੀਂ ਹਜੇ ਤੱਕ ਤਾਂ ਉਹਦੇ ਨਾਲ ਕੋਈ ਨਹੀਂ ਆਇਆ ਪਰ ਅਸੀਂ ਇਸ ਨੂੰ ਸਪੋਰਟ ਕਰਦੇ ਹਾਂ ਤੇ ਸਰ ਕੋਈ ਐਸਾ ਜਿਹੜਾ ਨਾਮ ਜਿਹੜਾ ਪਤਾ ਨਹੀਂ ਆ ਕਿ ਉਹ ਫੋਨ ਦੇ ਲਈ ਕੋਈ ਇਹ ਮੈਨੇਜ ਕਰਨ ਦੇ ਲਈ ਤੇ ਬਟਨ ਦਾ ਕੋਈ ਸਾਹਮਣੇ ਆਇਆ ਕੋਈ ਦੇਖੋ ਜੀ ਹਜੇ ਤੱਕ ਨਹੀਂ ਜੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਅਸੀਂ ਹਰ ਪੱਖੋਂ ਇਸ ਦੀ ਜਾਂਚ ਕਰ ਰਹੇ ਹਾਂ ਕਿ ਇਹ ਜਿਹੜੇ ਵੈਪਨ ਪਹਿਲਾਂ ਕਿੰਨੇ ਆਏ ਹਨ ਇਹ ਵਾਲੇ ਵੈਪਨ ਜਿਹੜੇ ਫੜੇ ਗਏ ਆ ਇਹ ਕਿਉਂ ਜਾਣੇ ਸੀਗੇ ਕੀ ਇਹਦਾ ਉਦੇਸ਼ ਇਹ ਸੀਗਾ ਕਿ ਕਾਹੜੇ ਜਿਹੜੇ ਕੰਮ ਵਾਸਤੇ ਆਏ ਸੀਗੇ ਬਟ ਇਹ ਗੱਲ ਆਪਾਂ ਪੁੱਤਾਂ ਤੋਂ ਤੇ کہہ ਸਕਦੇ ਆ ਕਿ ਜਿਹੜੇ ਪਾਕਿਸਤਾਨ ਤੋਂ ਵੈਪਨਸ ਆ ਰਹੇ ਆ ਇਹਨਾਂ ਦਾ ਕੋਈ ਨੇਕ ਮਕਸਦ ਤਾਂ ਸੀਗਾ ਨਹੀਂ ਕੋਈ ਇਹਨਾਂ ਨੇ ਫਾਇਰਿੰਗ ਕਰਕੇ ਤਾਂ ਕਰਨੀ ਨਹੀਂ ਸੀਗੀ ਇਹਨਾਂ ਦਾ ਮਕਸਦ ਇਹ ਹੀ ਸੀਗਾ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਕਿਸ ਤਰੀਕੇ ਨਾਲ ਅਸੀਂ ਖਰਾਬ ਕਰੀਏ